ਗੋਂਗਲੂਆਂ ਤੋਂ ਮਿੱਟੀ ਝਾੜਨ ਵਾਸਤੇ ਕੁਝ ਕਰਨਾ ਪੈਂਦਾ, ਸਾਨੂੰ ਕੋਈ ਗੋਂਗਲੂਆਂ ਨੂੰ ਹਿਲਾਉਣਾ ਪੈਂਦਾ। ਇਹਨਾਂ ਨੇ ਗੋਂਗਲੂਆਂ ਨੂੰ ਹੱਥ ਵੀ ਨਹੀਂ ਲਾਇਆ, ਮਿੱਟੀ ਝਾੜਨ ਵਾਲੀ ਤਾਂ ਗੱਲ ਅਲੱਗ ਹੈ। ਮੈਂ ਇਹ ਕਹਿਣਾ ਕਿਉਂਕਿ ਬਲਕਿ ਸਿੱਧੇ ਜਾਂ ਅਸਿੱਧੇ ਤੌਰ ਤੇ ਸਾਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਸ ਗੱਲ ਦੀ ਦੁਬਾਰਾ ਮੈਮੋਰੈਂਡਮ ਤੌਰ ਤੇ ਯਾਦ ਪੱਤਰ ਨੰਬਰ 1 ਅਸੀਂ ਉਹ ਅੱਜ ਐਸਐਸਪੀ ਸਾਹਿਬ ਨੂੰ ਦੇ ਕੇ ਆਏ ਹਾਂ ਤੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਲਦੀ ਇਹਦੇ ਨਤੀਜੇ ਸਾਹਮਣੇ ਆਉਣਗੇ। ਅਸੀਂ ਉਹਨਾਂ ਦੀ ਅੱਜ ਜਿਹੜੀ ਗੱਲਬਾਤ ਹੋਈ ਹੈ ਸਾਡੇ ਨਾਲ, ਫਿਲਹਾਲ ਅਸੀਂ ਸੰਤੁਸ਼ਟ ਹਾਂ।
ਜੇ ਇਸ ਵਾਰੀ ਵੀ ਮਤਲਬ ਦਫ਼ਤਰੀ ਕਾਰਵਾਈ ਬਣ ਕੇ ਰਹੇਗੀ ਤਾਂ ਅਗਲਾ ਤੁਹਾਡਾ ਐਕਸ਼ਨ ਕੀ ਹੋਵੇਗਾ?
ਮੈਨੂੰ ਪੂਰਾ ਵਿਸ਼ਵਾਸ ਹੈ ਜੇ ਅੱਜ ਦੀ ਗੱਲਬਾਤ ਤੋਂ ਵੀ ਇਹ ਦਫ਼ਤਰੀ ਕਾਰਵਾਈ ਨਹੀਂ ਰਹੇਗੀ, ਕਿਉਂਕਿ ਮੈਂ ਲੀਗਲ ਤੌਰ ਤੇ ਵੀ ਮੈਂ ਫਾਈਟ ਕਰਾਂਗਾ। ਅਸੀਂ ਇਸ ਗੱਲ ਨੂੰ ਨਿਆਂਪਾਲਿਕਾ ਦੇ ਵਿੱਚ ਵੀ ਲੈ ਕੇ ਜਾਵਾਂ।
ਅੱਜ ਜਿਹੜਾ ਜੀ ਹੋਟਲਾਂ ਨੂੰ ਲੈ ਕੇ ਤੁਸੀਂ ਇਹ ਮੁੱਦਾ ਚੱਕਿਆ ਹੋਇਆ ਹੈ, ਅੱਜ ਤੁਸੀਂ ਐਸਐਸਪੀ ਸਾਹਿਬ ਨੂੰ ਮਿਲਿਓ, ਕੀ ਮੰਗ ਪੱਤਰ ਦਿੱਤਾ ਹੈ, ਕੀ ਗੱਲਬਾਤ ਹੋਈ ਹੈ ਤੁਹਾਡੀ?
ਪਿਛਲੇ ਕੁਝ ਦਿਨਾਂ ਚੋਂ, 2-3 ਦਿਨਾਂ ਤੋਂ, ਜਿਸ ਦਿਨ ਅਸੀਂ ਪਹਿਲਾਂ ਪ੍ਰੈਸ ਕਾਨਫਰੰਸ ਕਲੋਨੀ 'ਚ ਕੀਤੀ ਸੀ, ਉਸ ਤੋਂ ਬਾਅਦ ਅਖਬਾਰਾਂ ਤੇ ਮੀਡੀਆ ਦੇ ਰਾਹੀਂ ਬਹੁਤ ਹੀ ਖਬਰ ਹੈ ਜਿਹੜੀ ਹਾਈਲਾਈਟ ਹੋਈ ਹੋਟਲਾਂ 'ਚ ਜੋ ਚੱਲਦਾ ਨਾਜਾਇਜ਼ ਧੰਦਾ ਹੈਗਾ ਉਸ ਬਾਰੇ। ਪਰੰਤੂ ਮੀਡੀਆ ਵੱਲੋਂ ਇੰਨੀ ਜਾਣਕਾਰੀ ਹੋਣ ਦੇ ਬਾਵਜੂਦ ਪ੍ਰਸ਼ਾਸਨ ਵੱਲੋਂ ਕੋਈ ਵੀ ਸਾਡੇ ਨਾਲ ਕੰਟੈਕਟ ਨਹੀਂ ਕੀਤਾ ਗਿਆ। ਅਸੀਂ ਉਸ ਗੱਲ ਦੀ ਦੁਬਾਰਾ ਮੈਮੋਰੈਂਡਮ ਤੌਰ ਤੇ ਯਾਦ ਪੱਤਰ ਨੰਬਰ 1 ਅਸੀਂ ਉਹ ਅੱਜ ਐਸਐਸਪੀ ਸਾਹਿਬ ਨੂੰ ਦੇ ਕੇ ਆਏ ਹਾਂ ਤੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਲਦੀ ਇਹਦੇ ਨਤੀਜੇ ਸਾਹਮਣੇ ਆਉਣਗੇ। ਅਸੀਂ ਉਹਨਾਂ ਦੀ ਅੱਜ ਜਿਹੜੀ ਗੱਲਬਾਤ ਹੋਈ ਹੈ ਸਾਡੇ ਨਾਲ, ਫਿਲਹਾਲ ਅਸੀਂ ਸੰਤੁਸ਼ਟ ਹਾਂ। ਦੇਖਦੇ ਹਾਂ ਅੱਗੇ ਆਉਣ ਵਾਲੇ ਹਫ਼ਤੇ ਦੇ ਵਿੱਚ ਅਗਰ ਕੋਈ ਕਾਰਗਰ ਕਦਮ ਨਹੀਂ ਚੁੱਕੇ ਜਾਂਦੇ ਇਸ ਮਸਲੇ ਦੇ ਹੱਲ ਲਈ, ਤਾਂ ਅਸੀਂ ਮਜਬੂਰਨ ਤੌਰ ਤੇ ਆਪਣੇ ਜਿਹੜੇ ਮੁਹਿੰਮ ਹੈ, ਸੰਘਰਸ਼ ਹੈ, ਇਹਨੂੰ ਅੱਗੇ ਵਧਾਵਾਂਗੇ।
ਤੁਹਾਡੇ ਨਾਲ ਵੀ ਸੁਣਨ ਚ ਆਇਆ ਵੀ ਵੱਡੀਆਂ ਜਥੇਬੰਦੀਆਂ ਵੀ ਜੁੜ ਰਹੀਆਂ ਨੇ ਇਸ ਸੰਘਰਸ਼ ਦੇ ਵਿੱਚ।
ਹਾਂ, ਇਸ ਤੋਂ ਬਿਨਾਂ ਮੇਰੇ ਨਾਲ ਕਈ ਜਥੇਬੰਦੀਆਂ ਨੇ, ਸਮਾਜ ਸੇਵੀ ਜਥੇਬੰਦੀਆਂ ਨੇ। ਉਹਨਾਂ ਵਿੱਚੋਂ ਮੈਂ ਜੇ ਨਾਮ ਲੈ ਸਕਦੇ ਹਾਂ, ਅਕਾਲ ਜਥੇਬੰਦੀ ਹੈ ਤੇ ਉਹਨਾਂ ਨੇ ਹਰ ਤਰ੍ਹਾਂ ਦਾ ਸਹਿਯੋਗ, ਕਿਉਂਕਿ ਉਹ ਸਮਾਜਿਕ ਖੇਤਰ ਦੇ ਵਿੱਚ ਉਹ ਵੀ ਆਪਣੇ ਕੰਮ ਕਰ ਰਹੇ ਨੇ, ਇਹ ਸਮਾਜ ਸੇਵਾ ਦੇ ਤੌਰ ਤੇ ਇਸ ਅਲਾਮਤ ਨੂੰ ਸਮਾਜ ਵਿੱਚੋਂ ਮਿਟਾਉਣ ਵਾਸਤੇ ਉਹ ਸਾਡਾ ਹਰ ਤਰ੍ਹਾਂ ਨਾਲ ਸਾਥ ਦੇਣ ਲਈ ਤਿਆਰ ਨੇ। ਫਿਲਹਾਲ ਅਸੀਂ ਉਹਨਾਂ ਨੂੰ ਰੋਕਿਆ ਹੋਇਆ, ਕਿਉਂਕਿ ਜੋ ਅਗਲਾ ਸੰਘਰਸ਼ ਅਸੀਂ ਕਰਾਂਗੇ ਉਦੋਂ ਹੀ ਉਹਨਾਂ ਨੂੰ ਬੁਲਾਵਾਂਗੇ ਤੇ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਇਸ ਗੱਲ ਵਾਸਤੇ।
ਤੁਸੀਂ ਸਰ ਜਿੱਥੇ ਹੋਟਲ ਵਾਲਿਆਂ ਤੇ ਇੱਕ ਦੇਹ ਵਪਾਰ ਦਾ ਮਤਲਬ ਇਸ ਤਰ੍ਹਾਂ ਦਾ ਇੱਕ ਧੰਦਾ ਚਲਾਉਣ ਦੇ ਇਲਜ਼ਾਮ ਲਗਾਏ ਸੀ, ਉੱਥੇ ਤੁਸੀਂ ਕੁਝ ਇਹ ਵੀ ਗੱਲਾਂ ਦੱਸੀਆਂ ਸੀਗੀਆਂ ਕਿ ਉੱਥੇ ਅਨਲੀਗਲ ਪ੍ਰੋਸੈਸ ਹੈ, ਕੀ ਥੋੜਾ ਵਿਸਥਾਰ ਨਾਲ ਦੱਸੋ।
ਅਨਲੀਗਲ ਪ੍ਰੋਸੈਸ ਇਹ ਹੈ ਜੀ, ਉਹਨਾਂ ਦਾ ਜੋ ਹੋ ਸਕਦਾ ਉਹ ਇੰਪਰਸੀਨੇਸ਼ਨ ਕਰਦੇ ਹੋਣ। ਉਹਨਾਂ ਕੋਲੇ ਆਧਾਰ ਕਾਰਡ ਵਗੈਰਾ ਪਹਿਲਾਂ ਹੀ ਆਲਰੇਡੀ ਜਮ੍ਹਾਂ ਹੁੰਦੇ ਨੇ। ਜੋ ਮੇਰੇ ਵਰਗਾ ਕੋਈ ਜਾ ਕੇ ਕਹੇ ਵੀ ਇਸ ਜੋੜੇ ਕੋਲੇ ਆਧਾਰ ਕਾਰਡ ਹੈਗੇ, ਤੇ ਉਹ ਆਪਣੇ ਦਰਾਜ ਦੇ ਵਿੱਚੋਂ ਕੱਢ ਕੇ ਆਧਾਰ ਕਾਰਡ ਹਾਂ ਦਿਖਾ ਦਿੰਦੇ ਨੇ, ਕਿਉਂਕਿ ਆਪਾਂ ਇੰਨੀ ਵੈਰੀਫਾਈ ਨਹੀਂ ਕਰ ਸਕਦੇ ਕਿ ਉਹਨਾਂ ਨੇ ਜਸਟ ਵਿਦਇਨ 5 ਮਿੰਟਸ ਉਹਨਾਂ ਨੇ ਅੱਗੇ ਪੁਲਿਸ ਵੱਲੋਂ ਮੈਨੂੰ ਫੋਨ ਆਇਆ ਤੇ ਇਹ ਕਿਹਾ ਗਿਆ ਵੀ ਤੁਸੀਂ ਤੋੜ ਫੋੜ ਕੀਤੀ ਹੈ ਉੱਥੇ। ਮੈਂ ਉਹਨਾਂ ਨੂੰ ਜਵਾਬ ਦਿੱਤਾ ਵੀ ਹਾਲੇ 5 ਮਿੰਟ ਹੋਏ ਨੇਗੇ ਇਸ ਘਟਨਾ ਨੂੰ, ਮੈਂ ਉੱਥੇ ਜਿਹੜੀ ਵੀਡੀਓ ਬਣਾਈ ਹੈ ਉਸ ਹੋਟਲ ਦੇ ਵਿੱਚ ਜਾ ਕੇ ਆਪਾਂ ਫਿਜ਼ੀਕਲੀ ਚੈੱਕ ਕਰੋ ਤੁਸੀਂ, ਅਗਰ ਮੇਰੇ 'ਚ ਕੋਈ ਦੋਸ਼ ਹੈ ਤਾਂ ਮੇਰੇ ਖਿਲਾਫ ਕਾਰਵਾਈ ਕਰੋ, ਮੈਂ ਕਾਰਵਾਈ ਭੁਗਤਣ ਲਈ ਤਿਆਰ ਹਾਂ। ਪਰੰਤੂ ਉਹਨਾਂ ਨੇ ਕਿਹਾ ਵੀ ਤੁਸੀਂ ਜਾਓ ਨਾ, ਇਹ IT act ਦੀ ਉਲੰਘਣਾ ਹੈ।
ਸੋ ਅੱਜ ਐਸਐਸਪੀ ਸਾਹਿਬ ਨੂੰ ਮਿਲੇ ਹੋ, ਕੀ ਵਿਸ਼ਵਾਸ ਦਵਾਇਆ ਜੀ?
ਅਸੀਂ ਟੋਟਲੀ ਆਪਦਾ ਜੋ ਵੀ ਸਾਡਾ ਵਿਊ ਸੀਗਾ, ਵਿਊ ਪੁਆਇੰਟ, ਅਸੀਂ ਉਹਨਾਂ ਨੂੰ ਬਰੀਕੀਆਂ ਵੀ ਦੱਸੀਆਂ ਨੇਗੀਆਂ। ਨੰਬਰ 1 ਤਾਂ ਜਿਹੜਾ ਉਹਨਾਂ ਦੇ ਹੋਟਲਾਂ ਦੀ ਜੋ ਵੀ ਟੈਕਨੀਕਲਟੀ ਹੈ, ਉਹਦੇ ਸੰਬੰਧ ਦੇ ਵਿੱਚ ਵੀ ਦੱਸਿਆ ਵੀ ਉਹਨੂੰ ਬਰੀਫਲੀ ਬਰੀਕੀ ਨਾਲ ਜਾਂਚ ਕਰਕੇ ਇਸ ਮਸਲੇ ਨੂੰ ਹੱਲ ਕੀਤਾ ਜਾਵੇ, ਕਿਉਂਕਿ ਹਰ ਤਰ੍ਹਾਂ ਦੀ ਜਿਹੜੀ ਬਿਲਡਿੰਗ ਹੈ ਜਾਂ ਕੋਈ ਵੀ ਹੋਟਲ ਹੈ, ਉਹ ਤਕਰੀਬਨ ਇਲੀਗਲ ਤੌਰ ਤੇ ਹੀ ਬਣੇ ਹੋਏ ਨੇ, ਕਿਉਂਕਿ 6 ਮਹੀਨੇ ਪਹਿਲਾਂ ਇੱਕ ਹੋਟਲ ਦੀ ਜਗ੍ਹਾ ਉੱਥੇ ਲੋਹੇ ਤੇ ਸਰੀਏ ਦੀ ਬਿਲਡਿੰਗ ਮਟੀਰੀਅਲ ਦਾ ਦੁਕਾਨ ਸੀਗੀ। ਇਟ ਮੀਨ ਜੋ ਉਹਦਾ ਜੋ ਲਾਇਸੈਂਸ ਬਣਿਆ ਜਾਂ ਹੋਟਲ ਦਾ ਉਹਦਾ ਨਕਸ਼ਾ ਬਣਿਆਗਾ, ਉਹ ਬਿਲਡਿੰਗ ਮਟੀਰੀਅਲ ਦੇ ਤੌਰ ਤੇ ਬਣਿਆ, ਬਟ ਉੱਥੇ ਹੋਟਲ ਚੱਲ ਰਿਹਾ।
ਪਿਛਲੇ ਸਮੇਂ ਪ੍ਰਸ਼ਾਸਨ ਦੇ ਧਿਆਨ ਵਿੱਚ ਜੋ ਵੀ ਤੁਸੀਂ ਦਰਖਾਸਤਾਂ ਦਿੱਤੀਆਂ ਗਈਆਂ ਸੀ, ਤੁਸੀਂ ਆਪਣੀ ਪ੍ਰੈਸ ਕਾਨਫਰੰਸ ਕਿਹਾ ਸੀ ਕਿ ਪ੍ਰਸ਼ਾਸਨ ਵੱਲੋਂ ਗੋਂਗਲੂਆਂ ਤੋਂ ਮਿੱਟੀ ਹੀ ਝਾੜੀ ਗਈ ਹੈ। ਇਸ ਵਾਰ ਕੀ ਤੁਹਾਨੂੰ ਲੱਗਦਾ ਗਾ, ਜੇਕਰ ਮਤਲਬ ਇਸ ਵਾਰ ਫਿਰ ਮਤਲਬ ਤੁਹਾਡੀ ਸੁਣਵਾਈ ਨਹੀਂ ਹੁੰਦੀ, ਅਗਲਾ ਐਕਸ਼ਨ ਕੀ ਹੋਵੇਗਾ ਤੁਹਾਡਾ?
ਹਾਂ, ਮੈਂ ਤੁਹਾਡੀ ਗੱਲ ਕਰਦਾ, ਗੋਂਗਲੂਆਂ ਤੋਂ ਮਿੱਟੀ ਝਾੜਨ ਵਾਸਤੇ ਕੁਝ ਕਰਨਾ ਪੈਂਦਾ, ਸਾਨੂੰ ਕੋਈ ਗੋਂਗਲੂਆਂ ਨੂੰ ਹਿਲਾਉਣਾ ਪੈਂਦਾ। ਇਹਨਾਂ ਨੇ ਗੋਂਗਲੂਆਂ ਨੂੰ ਹੱਥ ਵੀ ਨਹੀਂ ਲਾਇਆ, ਮਿੱਟੀ ਝਾੜਨ ਵਾਲੀ ਤਾਂ ਗੱਲ ਅਲੱਗ ਹੈ। ਮੈਂ ਇਹ ਕਹਿਣਾ ਕਿਉਂਕਿ ਬਲਕਿ ਸਿੱਧੇ ਜਾਂ ਅਸਿੱਧੇ ਤੌਰ ਤੇ ਸਾਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕੀਤੀ ਗਈ।
ਜੇ ਇਸ ਵਾਰ ਵੀ ਮਤਲਬ ਦਫ਼ਤਰੀ ਕਾਰਵਾਈ ਹੀ ਬਣ ਕੇ ਰਹੇਗੀ ਤਾਂ ਅਗਲਾ ਤੁਹਾਡਾ ਐਕਸ਼ਨ ਕੀ ਹੋਵੇਗਾ?
ਮੈਨੂੰ ਪੂਰਾ ਵਿਸ਼ਵਾਸ ਹੈ ਜੇ ਅੱਜ ਦੀ ਗੱਲਬਾਤ ਤੋਂ ਵੀ ਇਹ ਦਫ਼ਤਰੀ ਕਾਰਵਾਈ ਨਹੀਂ ਰਹੇਗੀ, ਕਿਉਂਕਿ ਮੈਂ ਲੀਗਲ ਤੌਰ ਤੇ ਵੀ ਮੈਂ ਫਾਈਟ ਕਰਾਂਗਾ। ਅਸੀਂ ਇਸ ਗੱਲ ਨੂੰ ਨਿਆਂਪਾਲਿਕਾ ਦੇ ਵਿੱਚ ਵੀ ਲੈ ਕੇ ਜਾਵਾਂਗੇ।